ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮਨਰੂਪਸ ਕਿਚਨ 'ਚ ਸਵਾਗਤ ਹੈ ਜੀ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜਿਸ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਬੁਖਾਰੇ ਦਾ ਜੈਮ। ਆਲੂ ਬੁਖਾਰੇ ਦਾ ਜੈਮ ਕਿਵੇਂ ਬਣਾਇਆ ਜਾਂਦਾ ਹੈ, ਇਸ ਨੂੰ ਦੇਖਣ ਲਈ ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਅਸੀਂ ਆਲੂ ਬੁਖਾਰੇ ਲਏ ਹਨ ਤੇ ਉਹਨਾਂ ਨੂੰ ਅਸੀਂ ਧੋ ਕੇ ਸਾਫ਼ ਕਰ ਲਿਆ ਹੈ। ਹੁਣ ਇਸ ਦਾ ਛਿਲਕਾ ਉਤਾਰ ਕੇ ਰੱਖ ਲਵਾਂਗੇ। ਇਸ ਦਾ ਛਿਲਕਾ ਬਹੁਤ ਹੀ ਈਜ਼ੀਲੀ ਉਤਰ ਜਾਂਦਾ ਹੈ। ਅਸੀਂ ਨਾ ਤਾਂ ਬਹੁਤੇ ਸੌਫਟ ਨਾ ਹਾਰਡ ਆਲੂ ਬੁਖਾਰੇ ਲਏ ਹਨ। ਹੌਲੀ ਹੌਲੀ ਸਾਰਾ ਇਸ ਦਾ ਛਿਲਕਾ ਅਸੀਂ ਇਸੇ ਤਰ੍ਹਾਂ ਉਤਾਰ ਲਵਾਂਗੇ। ਅਸੀਂ ਸਾਰੇ ਆਲੂ ਬੁਖਾਰੇ ਦਾ ਇਸੇ ਤਰ੍ਹਾਂ ਛਿਲਕਾ ਉਤਾਰ ਕੇ ਰੱਖ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਕੱਟ ਕਰ ਲਵਾਂਗੇ। ਤੁਸੀਂ ਚਾਹੇ ਤਾਂ ਇਸ ਨੂੰ ਕੱਦੂਕਸ ਵੀ ਕਰ ਸਕਦੇ ਹੋ, ਪਰ ਅਸੀਂ ਇੱਥੇ ਇਹਨਾਂ ਨੂੰ ਚਾਕੂ ਨਾਲ ਕੱਟ ਲਿਆ ਹੈ ਅਤੇ ਗਿਟਕਾਂ ਸਾਰੀਆਂ ਅਲੱਗ ਕਰਦੇ ਜਾਵਾਂਗੇ। ਸਾਰੇ ਆਲੂ ਬੁਖਾਰੇ ਇਸੇ ਤਰ੍ਹਾਂ ਹੀ ਅਸੀਂ ਗਿਟਕਾਂ ਕੱਢ ਲੈਣੀਆਂ ਹਨ ਤੇ ਇਹਨਾਂ ਨੂੰ ਕੱਟ ਕੇ ਰੱਖ ਲੈਣਾ ਹੈ। ਅੱਜ ਕੱਲ੍ਹ ਮਾਰਕੀਟ ਵਿੱਚ ਬਹੁਤ ਹੀ ਈਜ਼ੀਲੀ ਸਾਨੂੰ ਆਲੂ ਬੁਖਾਰਾ ਮਿਲ ਜਾਂਦਾ ਹੈ। ਹੁਣ ਸਾਰਾ ਅਸੀਂ ਇਸ ਮਿਕਸਰ ਵਿੱਚ ਪਾ ਦੇਵਾਂਗੇ ਇਸ ਨੂੰ ਗ੍ਰਾਈਂਡ ਕਰਨ ਵਾਸਤੇ। ਇਸ ਵਿੱਚ ਅਸੀਂ ਨਾ ਤੇ ਕੋਈ ਪਾਣੀ ਮਿਕਸ ਕੀਤਾ ਹੈ, ਸਿਰਫ ਇਸ ਦਾ ਹੀ ਰਸਾ ਹੈ ਆਲੂ ਬੁਖਾਰੇ ਦਾ। ਢੱਕਣ ਬੰਦ ਕਰਕੇ ਹੁਣ ਅਸੀਂ ਇਸ ਨੂੰ ਗ੍ਰਾਈਂਡ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਅਸੀਂ ਮਿਕਸ ਕਰਨਾ ਹੈ, ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਰੱਖ ਲੈਣਾ ਹੈ। ਫਿਰ ਅਸੀਂ ਇੱਕ ਜਾਲੀ ਜਾਂ ਪੌਣੀ ਦੀ ਮਦਦ ਨਾਲ, ਛਾਨਣੀ ਜਿਸ ਨੂੰ ਅਸੀਂ ਛਾਨਣੀ ਵੀ ਕਹਿੰਦੇ ਹਾਂ, ਉਸ ਦੀ ਮਦਦ ਨਾਲ ਅਸੀਂ ਇਸ ਨੂੰ ਪੁਣ ਲੈਣਾ ਹੈ। ਸਾਰਾ ਛਾਣ ਕੇ ਰੱਖ ਲਵਾਂਗੇ। ਹੌਲੀ ਹੌਲੀ ਇਸ ਨੂੰ ਕੜਾਹੀ ਵਿੱਚ ਛਾਣਦੇ ਜਾਵਾਂਗੇ। ਸਾਰਾ ਇਸੇ ਤਰ੍ਹਾਂ ਅਸੀਂ ਪਾਉਂਦੇ ਜਾਣਾ ਹੈ ਤੇ ਹੌਲੀ ਹੌਲੀ ਇਸ ਨੂੰ ਛਾਣਦੇ ਜਾਣਾ ਹੈ। ਇਸ ਵਿੱਚ ਰੇਸ਼ੇ ਬਹੁਤ ਹੁੰਦੇ ਹਨ, ਇਸ ਕਰਕੇ ਇਸ ਨੂੰ ਪੁਣਨਾ ਬਹੁਤ ਜ਼ਰੂਰੀ ਹੈ ਤਾਂ ਜੋ ਇਸ ਦਾ ਜੈਮ ਬਹੁਤ ਹੀ ਵਧੀਆ ਤਿਆਰ ਹੋਵੇ। ਹੁਣ ਅਸੀਂ ਹਲਕੀ ਅੱਗ ਤੇ ਇਸ ਨੂੰ ਰੱਖ ਕੇ ਤੇ ਅਸੀਂ ਇਸ ਨੂੰ ਹਿਲਾਉਂਦੇ ਜਾਣਾ ਹੈ। ਹਲਕੀ ਹਲਕੀ ਅੱਗ ਤੇ ਹੀ ਅਸੀਂ ਇਸ ਨੂੰ ਪਕਾਵਾਂਗੇ। ਥੋੜਾ ਥੋੜਾ ਇਸ ਨੂੰ ਨਾਲ ਦੇ ਨਾਲ ਅਸੀਂ ਸਾਈਡਾਂ ਤੋਂ ਉਤਾਰ ਕੇ ਹਿਲਾ ਲਵਾਂਗੇ। ਜੈਮ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ। ਇੱਕ ਕੌਲੀ ਅਸੀਂ ਇੱਥੇ ਇੱਕ ਖੰਡ ਦੀ ਲਈ ਹੈ।
ਦੇਖੋ, ਜੈਮ ਬਹੁਤ ਹੀ ਵਧੀਆ ਤਿਆਰ ਹੋ ਰਿਹਾ ਹੈ। ਇਸ ਨੂੰ ਅੱਧਾ ਕੁ ਘੰਟਾ ਸਮਾਂ ਲੱਗਦਾ ਹੈ ਪੱਕਣ ਤੇ। ਪਕਾਉਣਾ ਅਸੀਂ ਇਸ ਨੂੰ ਮੀਡੀਅਮ ਗੈਸ ਤੇ ਹੀ ਹੈ, ਜ਼ਿਆਦਾ ਗੈਸ ਤੇਜ਼ ਕਰਕੇ ਨਹੀਂ ਪਕਾਵਾਂਗੇ। ਨਾ ਤਾਂ ਅਸੀਂ ਇਸ ਵਿੱਚ ਕੋਈ ਕਲਰ ਮਿਕਸ ਕੀਤਾ ਹੈ, ਇਸ ਦਾ ਓਰੀਜਨਲ ਕਲਰ ਹੀ ਆਪਣਾ ਬਹੁਤ ਹੀ ਵਧੀਆ ਆਇਆ ਹੈ। ਅਤੇ ਫਿਰ ਅਸੀਂ ਜੋ ਇੱਕ ਕੌਲੀ ਖੰਡ ਦੀ ਕੱਢ ਕੇ ਰੱਖੀ ਹੈ, ਇਸ ਵਿੱਚ ਮਿਕਸ ਕਰ ਦੇਵਾਂਗੇ। ਆਲੂ ਬੁਖਾਰੇ ਮਿੱਠੇ ਹੋਣ ਕਰਕੇ ਇਸ ਵਿੱਚ ਖੰਡ ਦੀ ਵੀ ਇੰਨੀ ਜ਼ਰੂਰਤ ਨਹੀਂ ਹੁੰਦੀ, ਇਸ ਕਰਕੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਅਸੀਂ ਇੱਥੇ ਡੇਢ ਸੌ ਗ੍ਰਾਮ ਖੰਡ ਲਈ ਹੈ ਡੇਢ ਕਿਲੋ ਆਲੂ ਬੁਖਾਰੇ ਵਿੱਚ। ਜੈਮ ਬਣਨਾ ਸ਼ੁਰੂ ਹੋ ਗਿਆ ਹੈ ਤੇ ਹੁਣ ਅਸੀਂ ਇਸ ਨੂੰ ਠੰਡਾ ਕਰਕੇ ਇੱਕ ਕੱਚ ਦੇ ਮਰਤਬਾਨ ਵਿੱਚ ਅਸੀਂ ਪਾ ਕੇ ਰੱਖ ਲਵਾਂਗੇ। ਇਸ ਦਾ ਕਲਰ ਵੀ ਬਹੁਤ ਵਧੀਆ ਆਇਆ ਹੈ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਹੈ। ਇਸ ਨੂੰ ਤੁਸੀਂ ਰੋਟੀ ਜਾਂ ਬ੍ਰੈਡ ਜਾਂ ਬਨ ਤੇ ਲਗਾ ਕੇ, ਕਿਸੇ ਤੇ ਵੀ ਤੁਸੀਂ ਲਗਾ ਕੇ ਖਾ ਸਕਦੇ ਹੋ। ਸਾਡਾ ਜੈਮ ਪੱਕ ਕੇ ਬਹੁਤ ਹੀ ਵਧੀਆ ਤਿਆਰ ਹੋਇਆ ਹੈ। ਘਰ ਵਿੱਚ ਤੁਸੀਂ ਜ਼ਰੂਰ ਟਰਾਈ ਕਰਨਾ। ਜੇਕਰ ਸਾਡੀ ਵੀਡੀਓ ਪਸੰਦ ਆਏ ਤਾਂ ਸਾਨੂੰ like, share, comment and subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ।